ਨਹੀਂ, ਆਮ ਬਾਜ਼ਾਰ ਲੁਧਿਆਣੇ ਦੇ ਵਿੱਚ ਬੰਦ ਰਹੇ ਨੇ। ਇੱਕ ਚੌੜਾ ਬਾਜ਼ਾਰ ਆ ਜਿਹੜਾ ਬੀਜੇਪੀ ਨੇ ਜਿੱਦ ਨਾਲ ਖੋਲ੍ਹਿਆ।
ਤੇ ਅੰਬਾਲੇ ਤੱਕ ਜਾਣਾ ਤੇ ਅਜੇ ਤੱਕ ਤਾਂ ਕੋਈ ਬੱਸ ਨਹੀਂ ਆ ਰਹੀ, ਅਜੇ ਪਰੇਸ਼ਾਨ ਹੀ ਆ।
ਮਿੰਨੀ ਬੱਸ ਆਪਰੇਟਰ ਜਿਹੜੇ ਸੀਗੇ, ਉਹਨਾਂ ਦੀ ਯੂਨੀਅਨ ਉਹ ਵੀ ਆਈ ਸੀ, ਟੈਕਸੀਆਂ ਵਾਲੇ ਵੀ ਆਏ ਸੀ, ਟੈਂਪੂਆਂ ਵਾਲੇ, ਸਾਰੇ ਸਾਡੇ ਨਾਲ ਸਮਰਥਨ। ਦੇਖੋ ਜੀ, ਅੱਜ ਮੋਦੀ ਦੇ ਕੰਨਾਂ ਤੱਕ ਇੱਕ ਆਵਾਜ਼ ਤੇ ਪਹੁੰਚੀ ਆ ਵੀ Punjab ਸਾਰਾ ਇਕੱਠਾ ਹੋ ਗਿਆ ਔਰ ਇਹ ਲੜਾਈ ਜਿਹੜੀ ਹੁਣ ਮੋਦੀ ਲਈ ਮਹਿੰਗੀ ਬਣਦੀ ਜਾ ਰਹੀ ਆ।
ਅੱਜ ਹੁਣ ਅਸੀਂ ਭੇਵਾ ਜਾਣਾ ਸੀਗਾ ਜੀ।
ਭੇਵਾ ਜਾਣਾ।
ਭੇਵਾ ਜਾਣਾ ਸੀਗਾ, ਹੁਣ ਬੱਸ ਇਸ ਟਾਈਮ ਕੋਈ ਨਹੀਂ ਮਿਲ ਰਹੀ ਜੀ।
ਸੁਪਰੀਮ ਕੋਰਟ ਦੇ ਆਰਡਰ ਕਰ ਰਿਹਾ, ਸੁਪਰੀਮ ਕੋਰਟ ਆਰਡਰ ਕਰੇ ਮੋਦੀ ਨੂੰ, ਅਮਿਤ ਸ਼ਾਹ ਨੂੰ ਕਰੇ, ਖੇਤੀਬਾੜੀ ਮੰਤਰੀ ਨੂੰ ਕਰੇ ਵੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨ ਲਾ।
ਜਾਮ ਖੁੱਲਿਆ, ਪਰ ਬੱਸਾਂ ਵਾਲੇ ਤਾਂ ਹੁਣ ਸ਼ਾਮ ਦਾ ਟਾਈਮ ਹੈ, ਕੌਣ ਚਲਾਏਗਾ ਜੀ? ਸਵਾਰੀ ਤਾਂ ਹੋਊਗਾ ਤਾਂ ਤੇ ਚੱਲੇਗੀ।
ਇਹ ਦਿਲੋਂ ਬੰਦ ਰਿਹਾ ਵਾ, ਲੋਕਾਂ ਨੇ ਵਿਖਾਵਾ ਨਹੀਂ ਕੀਤਾ। ਜਥੇਬੰਦੀਆਂ ਸੀ ਜਾਂ ਜਿਹੜੇ ਆਮ ਲੋਕ ਸੀਗੇ, ਆਮ ਲੋਕਾਂ ਨੇ ਵੀ ਇਹਨਾਂ ਨੂੰ ਬਿਲਕੁਲ ਦਿਲੋਂ ਸਮਰਥਨ ਦਿੱਤਾ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਸਾਰਿਆਂ ਦਾ ਤੇ ਆਮ ਪਬਲਿਕ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਅੱਜ ਸਵੇਰੇ 7 ਤੋਂ ਲੈ ਕੇ 4 ਵਜੇ ਤੱਕ ਸਾਡਾ ਸਾਥ ਦਿੱਤਾ। ਕਈਆਂ ਨੇ ਮਰਗਤ ਤੇ ਜਾਣਾ ਸੀ, ਕਈ ਐਂਬੂਲੈਂਸਾਂ ਸੀਗੀਆਂ, ਵਿਆਹ ਵਾਲੀਆਂ ਗੱਡੀਆਂ ਬਹੁਤ ਸੀਗੀਆਂ, ਜਿਨ੍ਹਾਂ ਨੂੰ ਅਸੀਂ ਆਪ ਆਪ ਨਾਲ ਲਾ ਕੇ ਅੱਗੇ ਅਸੀਂ ਕਢਾ ਕੇ ਆਏ ਹਾਂ।
ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਅੱਜ Punjab ਬੰਦ ਦੀ ਕਾਲ ਦਿੱਤੀ ਗਈ ਸੀ ਸਵੇਰ ਤੋਂ 7 ਵਜੇ ਤੋਂ ਲੈ ਕੇ 4 ਵਜੇ ਤੱਕ, ਪਰ ਹੁਣ ਸਮਾਂ ਖਤਮ ਹੋ ਗਿਆ ਵੈ। ਕਾਫੀ ਲੋਕ ਖੱਜਲ ਖੁਆਰ ਵੀ ਹੋਏ ਤੇ ਕਾਫੀ ਲੋਕ ਜਿਹੜੇ ਕੀ ਹੈ ਆਪਣੇ ਮੰਜ਼ਿਲ ਤੱਕ ਪਹੁੰਚਣ ਦੀ ਦੇਰ ਵੀ ਹੋਈ ਹੈ। ਤੇ ਮੇਰੇ ਨਾਲ ਇਸ ਵਕਤ ਦਿਲਬਾਗ ਜੀ ਜੁੜ ਚੁੱਕੇ ਨੇ ਐਸਕੇਐਮ ਦੇ। ਸਰ, ਕਿਸ ਤਰ੍ਹਾਂ ਰਿਹਾ ਅੰਦੋਲਨ?
ਅੱਜ ਦਾ ਜਿਹੜਾ Punjab ਬੰਦ ਦਾ ਸੱਦਾ ਸੀਗਾ, ਇਹਨੂੰ ਲੋਕਾਂ ਨੇ ਦਿਲੋਂ ਬੰਦ ਕੀਤਾ। ਇਹ ਦਿਲੋਂ ਬੰਦ ਰਿਹਾ ਵਾ, ਲੋਕਾਂ ਨੇ ਵਿਖਾਵਾ ਨਹੀਂ ਕੀਤਾ। ਜਿੰਨੇ ਵੀ ਸਾਡੇ ਨਾਲ ਸੰਬੰਧਿਤ ਜਥੇਬੰਦੀਆਂ ਸੀ ਜਾਂ ਜਿਹੜੇ ਆਮ ਲੋਕ ਸੀਗੇ, ਆਮ ਲੋਕਾਂ ਨੇ ਵੀ ਇਹਨਾਂ ਨੂੰ ਬਿਲਕੁਲ ਦਿਲੋਂ ਸਮਰਥਨ ਦਿੱਤਾ ਤੇ ਅਸੀਂ ਧੰਨਵਾਦੀ ਹਾਂ। ਸਭ ਤੋਂ ਵੱਧ ਧੰਨਵਾਦ ਸਾਡਾ ਮੀਡੀਆ ਦਾ, ਜਿਹੜੇ ਮੀਡੀਆ ਨੇ ਹਰ ਟਾਈਮ ਆਪਣੀ ਜਾਨ ਜੋਖਮ 'ਚ ਪਾ ਕੇ ਵੀ ਸਾਡੀ ਆਵਾਜ਼ ਹੈ ਜਿਹੜੀ ਮੋਦੀ ਦੇ ਕੰਨਾਂ ਤੱਕ ਪਹੁੰਚਾਈ ਆ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਸਾਰਿਆਂ ਦਾ ਤੇ ਆਮ ਪਬਲਿਕ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਅੱਜ ਸਵੇਰੇ 7 ਤੋਂ ਲੈ ਕੇ 4 ਵਜੇ ਤੱਕ ਸਾਡਾ ਸਾਥ ਦਿੱਤਾ। Punjab ਬਿਲਕੁਲ ਬੰਦ ਰਿਹਾ ਜੀ।
ਜੀ ਸਰ, Punjab ਅੱਜ ਬੰਦ ਰਿਹਾ ਤੇ ਜਿੰਨੇ ਵੀ ਪਿੱਛੇ ਕਿਸਾਨਾਂ ਦੇ ਵੱਲੋਂ ਅੱਜ ਲਾਡੋਵਾਲ ਟੂਲ ਪਲਾਜ਼ੇ ਤੇ ਰੋਕੇ ਗਏ ਸੀਗੇ ਕਿਉਂਕਿ ਯਾਤਰੀ, ਕੋਈ ਉਹਨਾਂ ਵਿੱਚੋਂ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਕਿਸੇ ਨੂੰ?
ਨਹੀਂ, ਬਿਲਕੁਲ ਨਹੀਂ। ਜਿਹੜੇ ਵੱਡੇ ਵਾਹਨ ਸੀਗੇ ਉਹਨਾਂ ਨੇ ਆਪ ਹੀ ਰੋਕ ਦਿੱਤੇ ਸੀ। ਜਿਹੜੇ ਛੋਟੇ ਸੀਗੇ, ਜਿਹੜੇ ਮਜਬੂਰੀ ਵਾਲੇ ਬੰਦੇ ਸੀ, ਜਿਹੜੇ ਏਅਰਪੋਰਟ ਵਾਲੇ ਸੀ, ਕਈਆਂ ਨੇ ਮਰਗਤ ਤੇ ਜਾਣਾ ਸੀ, ਕਈ ਐਂਬੂਲੈਂਸਾਂ ਸੀਗੀਆਂ, ਵਿਆਹ ਵਾਲੀਆਂ ਗੱਡੀਆਂ ਬਹੁਤ ਸੀਗੀਆਂ, ਜਿਨ੍ਹਾਂ ਨੂੰ ਅਸੀਂ ਆਪ ਆਪ ਨਾਲ ਲਾ ਕੇ ਅੱਗੇ ਅਸੀਂ ਕਢਾ ਕੇ ਆਏ ਹਾਂ। ਕਿਸੇ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਤੇ ਨਾ ਹੀ ਕੋਈ ਇਹੋ ਜਿਹਾ ਮਾਹੌਲ ਬਣਿਆ ਵੀ ਕੋਈ ਮਾੜਾ ਚੰਗਾ ਬੋਲਿਆ ਹੋਵੇ ਕਿਸੇ ਨੂੰ, ਨਹੀਂ ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ, ਦੱਸਿਆ ਜਾਣਕਾਰੀ ਮੁਤਾਬਕ ਕਿ ਸਵੇਰੇ ਘਟਨਾ ਵਾਪਰੀ ਸੀ ਕਿ ਕੋਈ ਟਰੱਕ ਥੱਲੇ ਕਿਸਾਨ ਆਗੂ ਆ ਗਿਆ ਸੀਗਾ ਕੋਈ।
ਉਹ ਹਾਂ, ਇੱਕ ਸਾਡਾ ਮੁੰਡਾ ਸੀਗਾ, ਉਹਨੂੰ ਲੰਘਾ ਰਿਹਾ ਸੀਗਾ ਤੇ ਉਹ ਟਰੱਕ ਵਾਲੇ ਨੇ ਸਾਈਡ ਮਾਰੀ, ਉਹਦੀ ਲੱਤ ਤੇ ਕਾਫੀ ਸੱਟ ਲੱਗ ਗਈ। ਉਹਨੂੰ ਵੀ ਥਾਣੇ ਫੜਾ ਦਿੱਤਾ ਸੀਗਾ, ਹੁਣ ਛੱਡ ਦਿੱਤਾ। ਅਸੀਂ ਛਡਾ ਕੇ ਆਏ ਆ, ਉਹਨੂੰ ਭੇਜਤਾ ਸੀਗਾ, ਜਾ ਕੋਈ ਗੱਲ ਨਹੀਂ, ਪਰ ਉਹਨੇ ਕੀਤੀ ਅਣਗਹਿਲੀ ਆ, ਬੰਦੇ ਦੀ ਜਾਨ ਵੀ ਜਾ ਸਕਦੀ ਸੀ।
ਸਰਵਣ ਸਿੰਘ ਪੰਧੇਰ ਦੇ ਵੱਲੋਂ ਵੀ ਧੰਨਵਾਦ ਕੀਤਾ ਜਾ ਰਿਹਾ ਪੰਜਾਬੀਆਂ ਦਾ। ਤੇ ਜੇਕਰ ਗੱਲ ਕਰੀਏ ਬਾਜ਼ਾਰਾਂ ਦੀ, ਬਾਜ਼ਾਰ ਖੁੱਲੇ ਪਏ ਸੀਗੇ Ludhiana ਸ਼ਹਿਰ ਦੇ ਵਿੱਚ?
ਨਹੀਂ, ਆਮ ਬਾਜ਼ਾਰ ਲੁਧਿਆਣੇ ਦੇ ਵਿੱਚ ਬੰਦ ਰਹੇ ਨੇ। ਇੱਕ ਚੌੜਾ ਬਾਜ਼ਾਰ ਆ ਜਿਹੜਾ ਬੀਜੇਪੀ ਨੇ ਜਿੱਦ ਨਾਲ ਖੋਲ੍ਹਿਆ। ਚੌੜੇ ਬਾਜ਼ਾਰ ਦੇ ਵਿੱਚ ਜਿਹੜਾ ਬੀਜੇਪੀ ਦਾ ਗੜ੍ਹ ਸੀਗਾ, ਜਿੱਥੇ ਬੀਜੇਪੀ ਤੇ ਸ਼ਿਵ ਸੈਨਾ ਦਾ ਗੜ੍ਹ ਸੀਗਾ, ਉਹ ਦੁਕਾਨਾਂ ਖੁੱਲੀਆਂ ਨੇ। ਬਾਕੀ ਪੂਰੇ ਦਾ ਪੂਰਾ Ludhiana ਬੰਦ ਰਿਹਾ, ਚਾਹੇ ਅਸੀਂ ਆਪ ਘੁੰਮ ਕੇ ਦੇਖਿਆ। ਉਹੀ ਉੱਥੇ ਬਸ ਉਹ ਜਿੱਦ ਨਾਲ ਬੰਦ ਖੋਲ੍ਹਦੇ ਸੀਗੇ, ਬਾਕੀ ਹੋਰ ਨਹੀਂ ਕਿਤੇ ਵੀ।
ਅੱਛਾ, ਬੱਸਾਂ ਵਾਲੇ ਦਾ ਵੀ ਤੁਹਾਡਾ ਸਮਰਥਕ ਸੀ?
ਹਾਂਜੀ, ਰੋਡਵੇਜ ਜਿਹੜੀ ਟਰਾਂਸਪੋਰਟ ਰੋਡਵੇਜ ਯੂਨੀਅਨ ਆ, ਉਹ ਵੀ ਸਾਰੇ ਇੱਥੇ ਆਏ ਸੀਗੇ। ਮਿੰਨੀ ਬੱਸ ਆਪਰੇਟਰ ਜਿਹੜੇ ਸੀਗੇ, ਉਹਨਾਂ ਦੀ ਯੂਨੀਅਨ ਉਹ ਵੀ ਆਈ ਸੀ, ਟੈਕਸੀਆਂ ਵਾਲੇ ਵੀ ਆਏ ਸੀ, ਟੈਂਪੂਆਂ ਵਾਲੇ, ਸਾਰੇ ਸਾਡੇ ਨਾਲ ਸਮਰਥਨ ਸੀ।
ਤੇ ਮਤਲਬ ਅੰਦੋਲਨ ਕਿੱਦਾਂ ਦਾ ਗਿਆ ਹੁਣ ਤੁਹਾਡਾ ਫਿਰ?
ਦੇਖੋ ਜੀ, ਅੱਜ ਮੋਦੀ ਦੇ ਕੰਨਾਂ ਤੱਕ ਇੱਕ ਆਵਾਜ਼ ਤੇ ਪਹੁੰਚੀ ਆ ਵੀ Punjab ਸਾਰਾ ਇਕੱਠਾ ਹੋ ਗਿਆ ਔਰ ਇਹ ਲੜਾਈ ਜਿਹੜੀ ਹੁਣ ਮੋਦੀ ਲਈ ਮਹਿੰਗੀ ਬਣਦੀ ਜਾ ਰਹੀ ਆ। ਹੁਣ ਇਹਨੂੰ ਇਹ ਚਾਹੀਦਾ ਵੀ ਆਪਣੀ ਜਿੱਦ ਛੱਡੇ, ਆਪਣੇ ਵੱਡਿਆਂ ਨੂੰ ਖੁਸ਼ ਕਰਨਾ ਛੱਡੇ, ਆਣ ਕੇ ਕਿਸਾਨਾਂ ਨਾਲ ਬਹਿ ਕੇ ਮੀਟਿੰਗ ਕਰੇ, ਮੀਟਿੰਗ ਕਰਕੇ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਨੇ ਉਹਨਾਂ ਨੂੰ ਲਾਗੂ ਕਰ ਦੇਵੇ।
36ਵਾਂ ਦਿਨ ਹੋ ਗਿਆ ਡੱਲੇਵਾਲ ਸਾਹਿਬ ਨੂੰ ਭੁੱਖ ਹੜਤਾਲ ਤੇ ਬੈਠੇ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਰਕਾਰ ਦੋਗਲੀ ਨੀਤੀ ਤੇ ਚੱਲ ਰਹੀ ਹੈ। ਅੱਜ 5000 ਤੋਂ ਵੱਧ ਫੋਰਸ ਆ ਜਿਹੜੀ ਖਨੌਰੀ ਬਾਰਡਰ ਦੇ ਆਲੇ ਦੁਆਲੇ ਲਾਈ ਹੋਈ ਹੈ ਇਹਨਾਂ ਨੇ।
ਰਾਤ ਨੂੰ ਵੀ ਹਲਚਲ ਵਗੈਰਾ ਹੋਈ ਸੀ ਕੋਈ? ਰਾਤ ਨੂੰ ਵੀ ਖਬਰਾਂ ਨਸ਼ਰ ਹੋ ਰਹੀਆਂ ਸੀਗੀਆਂ।
ਹਾਂ, ਰਾਤ ਵੀ ਇਹਨਾਂ ਦੀ ਜਿਹੜੀ ਫੋਰਸ ਦੀਆਂ 500-600 ਗੱਡੀ ਜਿਹੜੀ ਫੋਰਸ ਦੀ ਆ ਰਾਤ ਦੀ ਲੱਗੀ ਹੋਈ ਆ, ਜਿਹਦੇ 'ਚ ਬੱਸਾਂ ਵੀ ਨੇ, ਕਾਰਾਂ ਵੀ ਨੇ ਔਰ ਟੈਂਪੂ ਟਰੈਵਲਾਂ, ਕਾਫੀ ਉੱਥੇ ਫੋਰਸ ਆ ਜਿਹੜੀ ਇਹਨਾਂ ਨੇ ਲਾਈ ਹੋਈ ਆ। ਪਰ ਆਪ ਬਿਆਨ ਇਹ ਗੱਲ ਦੇ ਰਹੇ ਵੀ ਇਹੋ ਜਿਹੀ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਕਿਤੇ ਨਾ ਕਿਤੇ ਸਰਕਾਰ ਦੀ ਨੀਤ ਔਰ ਨੀਤੀ 'ਚ ਫਰਕ ਵਾ।
ਹਾਲਾਂਕਿ ਸੁਪਰੀਮ ਕੋਰਟ ਦੇ ਵੱਲੋਂ Punjab ਸਰਕਾਰ ਨੂੰ ਕਿਹਾ ਗਿਆ ਕਿ 31 ਦਸੰਬਰ ਤੱਕ ਡੱਲੇਵਾਲ ਸਾਹਿਬ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਵੇ।
ਸੁਪਰੀਮ ਕੋਰਟ ਦੇ 20 ਇਹੋ ਜਿਹੇ ਪਹਿਲਾਂ ਦੇ ਫੈਸਲੇ ਆ ਜਿਹੜੇ ਕਦੀ ਗੌਰਮੈਂਟ ਨੇ ਲਾਗੂ ਨਹੀਂ ਕੀਤੇ। 20 ਫੈਸਲੇ ਤੋਂ ਉੱਪਰ ਆ ਜਿਹੜੇ ਗੌਰਮੈਂਟ ਨੇ ਅਜੇ ਤੱਕ ਲਾਗੂ ਨਹੀਂ ਕੀਤੇ, ਤੇ ਇਹ ਕਿਸਾਨਾਂ ਉੱਪਰ ਹੀ ਕਿਉਂ ਲਾਗੂ ਕਰੂਗੀ? ਸੁਪਰੀਮ ਕੋਰਟ ਤੇ ਆਰਡਰ ਕਰ ਰਿਹਾ, ਸੁਪਰੀਮ ਕੋਰਟ ਆਰਡਰ ਕਰੇ ਮੋਦੀ ਨੂੰ, ਅਮਿਤ ਸ਼ਾਹ ਨੂੰ ਕਰੇ, ਖੇਤੀਬਾੜੀ ਮੰਤਰੀ ਨੂੰ ਕਰੇ ਵੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨ ਲਾ, ਉਹਨਾਂ ਨੂੰ ਲਾਗੂ ਕਰ ਦੇ ਤੇ ਆਪਣੇ ਘਰਾਂ ਨੂੰ ਜਾਣ, ਡੱਲੇਵਾਲ ਸਾਹਿਬ ਦੀ ਜਾਨ ਬਚ ਸਕਦੀ ਹੈ।
ਕਿਉਂ ਕਿਸਾਨਾਂ ਦੇ ਉੱਪਰ ਤਸ਼ੱਦਦ ਕਰਨ ਲਈ ਜਿਹੜਾ ਸੁਪਰੀਮ ਕੋਰਟ ਆ, ਉਹ ਬੀਜੇਪੀ ਦੀ ਬੋਲੀ ਬੋਲ ਰਿਹਾ।
ਦਿਲਬਾਗ ਜੀ, ਅੱਜ Punjab ਬੰਦ ਰਿਹਾ 7 ਤੋਂ ਲੈ ਕੇ 4 ਵਜੇ ਤੱਕ, ਹਾਲਾਂਕਿ ਟਾਈਮ 5 ਵੱਜ ਗਏ ਹੈ, ਤੇ ਹੁਣ ਅਗਲੇ ਦੀ ਰਣਨੀਤੀ ਕੀ ਹੋਏਗੀ ਕਿਸਾਨ ਦੀ? ਕਿਉਂਕਿ ਅੱਜ ਤਾਂ Punjab ਬੰਦ ਕਰਕੇ ਤੁਸੀਂ ਕਹਿ ਰਹੇ ਹੋ ਕਿ ਮੋਦੀ ਦੇ ਕੰਨਾਂ 'ਚ ਆਵਾਜ਼ ਪਹੁੰਚਾ ਗਈ। ਕੀ ਲੱਗਦਾ ਤੁਹਾਨੂੰ, ਆਵਾਜ਼ ਪਹੁੰਚੀ ਵੀ ਹੋਵੇਗੀ ਕਿ ਨਹੀਂ ਪਹੁੰਚੀ ਹੋਵੇਗੀ?
ਸਵੇਰ ਤੱਕ ਪਤਾ ਲੱਗ ਜੂਗਾ। ਕੱਲ ਸਾਡੀ ਮੀਟਿੰਗ ਆ, ਮੀਟਿੰਗ ਦੇ ਵਿੱਚ ਸਾਰਾ ਕੁਝ ਵੀ ਕਿਸੇ ਨੂੰ ਕੋਈ ਫੋਨ ਆਇਆ ਉੱਪਰੋਂ ਜਾਂ ਕੋਈ ਮੀਟਿੰਗ ਦੀ ਅੱਗੇ ਗੱਲ ਚੱਲੀ ਆ, ਉਹ ਕੱਲ ਪਤਾ ਲੱਗੂਗਾ।
ਤੁਸੀਂ ਸ਼ੰਭੂ ਵੱਲ ਜਾ ਰਹੇ ਹੋ?
ਹਾਂ, ਸ਼ੰਭੂ ਵੱਲ ਜਾ ਰਹੇ ਹਾਂ।
ਸ਼ੰਭੂ ਵੱਲ ਰਵਾਨਾ ਸਾਰੇ ਕਿਸਾਨ ਹੋ?
ਹਾਂ, ਹੁਣ ਸ਼ੰਭੂ ਆ, ਸ਼ੰਭੂ, ਕੁਝ ਖਨੌਰੀ ਨੂੰ ਜਾ ਰਿਹਾ, ਕੋਈ ਸ਼ੰਭੂ ਨੂੰ ਜਾ ਰਿਹਾ, ਜਾ ਰਹੇ ਜੀ।
ਠੀਕ, ਤੇ ਅਗਲੀ ਰਣਨੀਤੀ ਕੀ ਰਹੇਗੀ ਹੁਣ ਕਿਸਾਨ ਦੀ?
ਕੱਲ ਮੀਟਿੰਗ ਤੋਂ ਬਾਅਦ 'ਚ ਅਗਲੀ ਰਣਨੀਤੀ ਜਿਹੜੀ ਉਹ ਤੈਅ ਕਰ ਲਾਂਗੇ ਸਾਰਿਆਂ ਨੂੰ।
ਸੋ ਬਿਲਕੁਲ।
ਧੰਨਵਾਦ ਤੁਹਾਡਾ ਸਾਰਿਆਂ ਦਾ, ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਧੰਨਵਾਦ।
ਸੋ ਬਿਲਕੁਲ ਕੱਲ ਮੀਟਿੰਗ ਜਿਹੜੀ ਕੀ ਹੈ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਬਿਠਾਈ ਜਾਏਗੀ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਫੈਸਲਾ ਹੋਏਗਾ ਕਿ ਅਗਲੇ ਦੀ ਰਣਨੀਤੀਆਂ ਕੀ ਹੋਣਗੀਆਂ। ਹਾਲਾਂਕਿ ਤਸਵੀਰਾਂ ਹਾਈਵੇ ਦੀ ਦਿਖਾ ਦਿੰਦਾ ਤੁਹਾਨੂੰ ਕਿ 7 ਦੇ ਵਜੇ ਤੋਂ ਲੈ ਕੇ 4 ਵਜੇ ਤੱਕ ਕਾਲ ਜਿਹੜੀ ਕੀ ਹੈ Punjab ਬੰਦ ਦੀ ਦਿੱਤੀ ਗਈ ਸੀਗੀ, ਪਰ ਹੁਣ ਜਿਹੜੇ ਕੀ ਆ ਨੈਸ਼ਨਲ ਹਾਈਵੇ ਤੇ ਗੱਡੀਆਂ ਦਾ ਆਵਾ ਜਾਵਾ ਦੇਖ ਰਹੇ ਹੋ ਤੁਸੀਂ, ਤਸਵੀਰਾਂ 'ਚ ਲੱਗਿਆ ਹੋਇਆ ਨਜ਼ਰ ਆ ਰਿਹਾ ਵਾ ਤੇ ਇੰਤਜ਼ਾਰ ਕਰ ਰਹੇ ਨੇ ਆਪਣੀਆਂ ਬੱਸਾਂ ਦਾ, ਆਪਣੀ ਮੰਜ਼ਿਲ ਤੇ ਜਾਣ ਦਾ। 7 ਵਜੇ ਤੋਂ ਲੈ ਕੇ 4 ਵਜੇ ਤੱਕ ਲੋਕ ਬਾਹਰ ਹੀ ਖੱਜਲ ਖਵਾਰ ਹੋ ਰਹੇ ਸੀਗੇ, ਆਪਣੀ ਮੰਜ਼ਿਲ ਤੇ ਤਾਂ ਜਾ ਨਹੀਂ ਪਾ ਰਹੇ ਸੀਗੇ, ਪਰ ਹੁਣ ਕਿਤੇ ਨਾ ਕਿਤੇ 5 ਕੁ ਵੱਜ ਚੁੱਕੇ ਨੇ ਤੇ ਹੁਣ ਲੋਕ ਆਪਣੀ ਮੰਜ਼ਿਲ ਤੇ ਜਾ ਪਾਵਾਂਗੇ ਤੇ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, 7 ਤੋਂ ਲੈ ਕੇ 4 ਵਜੇ ਤੱਕ ਸੀਗਾ ਅੰਦੋਲਨ।
ਹਾਂਜੀ, ਹਾਂਜੀ।
ਹੁਣ ਹੋ ਗਈ ਹੈ, ਹੁਣ ਕਿਸ ਤਰ੍ਹਾਂ ਦੇ ਦਿਓ, ਜਾ ਪਾਓਗੇ ਜਾਂ ਕਿਹਦਾ ਇੰਤਜ਼ਾਰ ਕਰ ਰਹੇ ਹੋ ਤੁਸੀਂ?
ਇਸ ਤੇ ਬੱਸ ਦਾ ਇੰਤਜ਼ਾਰ ਕਰ ਰਹੇ ਹਾਂ, ਅੰਬਾਲੇ ਜਾਣਾ ਜੀ ਤੇ ਅੰਬਾਲੇ ਤੱਕ ਜਾਣਾ ਤੇ ਅਜੇ ਤੱਕ ਤੇ ਕੋਈ ਬੱਸ ਨਹੀਂ ਆ ਰਹੀ, ਅਜੇ ਪਰੇਸ਼ਾਨ ਹੀ ਆ ਅਸੀਂ ਤੇ।
ਹਲੇ ਵੀ ਪਰੇਸ਼ਾਨ ਹੋ?
ਹਾਂਜੀ, ਪਰੇਸ਼ਾਨ ਹੀ ਆ, ਪਤਾ ਨਹੀਂ ਆਣੀ ਵੀ ਹੈ ਕਿ ਨਹੀਂ। ਹਾਂਜੀ ਸਰ।
ਹਾਂ ਸਰ, ਕਿਸ ਤਰ੍ਹਾਂ ਪਰੇਸ਼ਾਨੀ ਆ ਰਹੀ ਹੁਣ?
ਪਰੇਸ਼ਾਨੀ ਬੱਸ ਦੀ ਪਰੇਸ਼ਾਨੀ, ਹੋਰ ਕੋਈ ਪਰੇਸ਼ਾਨੀ ਨਹੀਂ।
ਪਰੇਸ਼ਾਨੀ ਹੈ, ਹੋਰ ਕੋਈ ਦਿੱਕਤ ਨਹੀਂ। ਹਾਲਾਂਕਿ ਹੁਣ ਤੱਕ ਖੁੱਲ ਵੀ ਚੁੱਕਾ ਹੋਇਆ ਅੰਦੋਲਨ।
ਹਾਂ, ਚਲੋ ਆਏਗੀ ਬੱਸ ਤੇ ਆਏਗੀ।
ਸੋ ਬਿਲਕੁਲ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਬਜ਼ੁਰਗ ਵੀ ਇੱਥੇ ਖੜੇ, ਕਹਿਰ ਦੀ ਠੰਡ ਪੈ ਰਹੀ ਹੈ। ਸਰ, ਕਹਿਰ ਦੀ ਠੰਡ ਪੈ ਰਹੀ ਹੈ, ਕਿਸ ਤਰ੍ਹਾਂ ਪਰੇਸ਼ਾਨੀ ਆ ਰਹੀ ਹੈ?
ਠੰਡ ਤਾਂ ਬਹੁਤ ਪੈ ਰਹੀ ਹੈ ਜੀ। ਅਸੀਂ ਭੋਗ ਤੇ ਅਸੀਂ ਮਰਗ ਦਾ ਭੋਗ ਸੀਗਾ ਜੀ। ਅੱਜ ਹੁਣ ਅਸੀਂ ਭੇਵਾ ਜਾਣਾ ਸੀਗਾ ਜੀ।
ਭੇਵਾ ਜਾਣਾ।
ਭੇਵਾ ਜਾਣਾ ਸੀਗਾ, ਹੁਣ ਬੱਸ ਇਸ ਟਾਈਮ ਕੋਈ ਨਹੀਂ ਮਿਲ ਰਹੀ ਜੀ। ਹੁਣ ਉਹ ਕਹਿੰਦੇ ਤਾਂ ਹੈ ਛੱਡਿਆ, ਜਾਮ ਖੁੱਲਿਆ, ਪਰ ਬੱਸਾਂ ਵਾਲੇ ਤਾਂ ਹੁਣ ਸ਼ਾਮ ਦਾ ਟਾਈਮ ਹੈ, ਕੌਣ ਚਲਾਏਗਾ ਜੀ? ਸਵਾਰੀ ਤਾਂ ਹੋਊਗੀ ਤਾਂ ਤੇ ਚੱਲੇਗੀ, ਸਵਾਰੀ ਹੈ ਨਹੀਂ, ਹੁਣ ਚਲਾ ਰਹੇ ਨਹੀਂ। ਹਾਂਜੀ।
ਬੱਸ ਦਾ ਇੰਤਜ਼ਾਰ ਕਰ ਰਹੇ ਆ ਅੱਧੇ ਘੰਟੇ ਤੋਂ।
ਅੱਧਾ ਘੰਟੇ ਦੇ ਹੋ
ਅੱਧਾ ਘੰਟੇ ਹੋ ਗਿਆ ਤੁਹਾਨੂੰ ਹਾਂ।
ਹਾਂਜੀ। ਕੋਈ ਬੱਸ ਨਹੀਂ ਆਈ।
ਕੋਈ ਬੱਸ ਨਹੀਂ ਹੈ। ਠੀਕ ਹੈ। ਸੋ ਬਿਲਕੁਲ ਲੋਕਾਂ ਨੂੰ ਕਾਫੀ ਸਮਾਂ ਹੋ ਗਿਆ ਵਾ ਇੱਥੇ ਖੜੇ ਨੂੰ, ਬੱਸ ਦਾ ਇੰਤਜ਼ਾਰ ਕਰ ਰਹੇ ਆ। ਜਲੰਧਰ ਬਾਈਪਾਸ ਦੀਆਂ ਤਸਵੀਰਾਂ ਨੇ, ਇੱਥੇ ਖੜੇ ਸਟਾਪੇਜ ਹੈ ਬੱਸ ਦਾ, ਜਿੱਥੇ ਕਿ ਲੋਕ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਐਸਕੇਐਮ ਦਿਲਬਾਗ ਸਿੰਘ ਦੇ ਨਾਲ, ਪ੍ਰਧਾਨ ਦੇ ਨਾਲ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਕਿ ਕੱਲ ਦੀ ਜਿਹੜੀ ਕੀ ਹੈ ਮੀਟਿੰਗ ਰੱਖੀ ਗਈ ਹੈ ਕਿਸਾਨ ਨੇਤਾ ਆਗੂ, ਕਿਸਾਨ ਨੇਤਾ ਵੱਡੇ ਲੀਡਰਾਂ ਦੇ ਵੱਲੋਂ, ਤੇ ਕੱਲ ਜਿਹੜੇ ਕੀ ਹੈ ਸੁਣਾਇਆ ਜਾਏਗਾ ਕਿ ਕੀ ਗੱਲਬਾਤ ਹੋਈ ਹੈ, ਕੋਈ ਕਿਸੇ ਦਾ ਫੋਨ ਆਇਆ ਸੈਂਟਰ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਕਿਸੇ ਨਾਲ ਗੱਲਬਾਤ ਹੋਈ ਕਿ ਨਹੀਂ ਹੋਈ। ਹੁਣ ਇਹ ਕੱਲ ਦੇ ਦਿਨ ਦੇ ਵਿੱਚ ਕੱਲ ਦੀ ਵੱਡੀ ਅਪਡੇਟ ਲੈ ਕੇ ਆਵਾਂਗੇ ਜਰੂਰ। ਜੁੜੇ ਹੋ Ludhiana Live ਦੇ ਨਾਲ। ਹਨੀ ਦਾ ਜ਼ੂਮ ਰਿਪੋਰਟ। ਧੰਨਵਾਦ।